ਸਤਿ ਸ਼੍ਰੀ ਅਕਾਲ ਜੀ, ਮੈਂ Shanker Sandhwan ਤੇ ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੰਦੇ ਆ, ਉਹਦੇ ਲਈ ਧੰਨਵਾਦ। ਤੇ ਅੱਜ ਵੀ ਆਪਾਂ ਕਰਦੇ ਲੱਗੇ ਆ ਸੀਜ਼ਨ ਦੇ 2024 ਦਾ ਪਹਿਲਾ ਮੈਚ ਚਾਲੂ ਤੇ ਤੁਹਾਡੇ ਸਾਰਿਆਂ ਦੇ ਬੜੇ ਮੈਸੇਜ ਆਉਂਦੇ ਵੀ ਕਦੋਂ ਖੇਡਣਾ ਵਾ, ਕਦੋਂ ਖੇਡਣਾ। ਤੇ ਅੱਜ ਬਾਬੇ ਦੀ ਕਿਰਪਾ ਦੇ ਨਾਲ ਬੈਕ ਟੂ ਫੇਰ ਗਰਾਊਂਡਾਂ ਦੇ ਵਿੱਚ ਤੇ ਤੁਸੀਂ ਪਿਆਰ ਦਿੰਦੇ ਰਹੋ। ਤੇ ਹੁਣ ਆਪਾਂ ਅੱਜ ਚਾਲੂ, ਜਿੱਦਾਂ ਮੇਰਾ ਡੇਲੀ ਦਾ ਰੂਟੀਨ ਹੁੰਦਾ ਵੀ ਮੈਂ ਮੈਚ ਖੇਡਣ ਲੱਗਿਆ ਕੀ ਕਰਦਾ ਵਾਂ ਜਾਂ ਕਿੱਥੇ। ਸਭ ਤੋਂ ਪਹਿਲਾਂ ਆਪਾਂ ਸਾਡੇ ਗੁਰਦੁਆਰਾ ਵਾ ਸੰਧਵਾਂ ਦੇ ਵਿੱਚ ਸਾਡੇ ਬਾਬਾ ਕਾਲਾ ਮਹਿਰ ਜੀ ਦਾ, ਉੱਥੇ ਕਰੀਦੇ ਆਪਾਂ ਦਰਸ਼ਨ। ਦਰਸ਼ਨਾਂ ਤੋਂ ਬਾਅਦ 'ਚ ਫਿਰ ਜਾਈਦਾ ਮੈਚ ਤੇ। ਆਜੋ ਪਹਿਲੋਂ ਬਾਜੀ ਕਰੀਏ ਬਾਬਾ ਜੀ ਦੇ ਦਰਸ਼ਨ ਤੇ ਉਸ ਤੋਂ ਬਾਅਦ ਚੱਲਦੇ ਹਾਂ ਗੁਰਦੁਆਰੇ। ਚਲੋ ਜੀ, ਹੁਣ ਕਰ ਲਏ ਆਪਾਂ ਬਾਬਾ ਜੀ ਦੇ ਦਰਸ਼ਨ, ਚੱਲੀਏ ਮੈਚ ਤੇ। ਮੈਚ ਆਪਣਾ ਉਹ ਪਤਾ ਨਹੀਂ ਅੱਜ ਚੋਲਾ ਸਾਹਿਬ ਦੇ ਨਾਲ ਕਿ ਸਰਹਾਲਾ ਦੋਵਾਂ ਦੇ ਨਾਲ ਹੀ ਨਾ ਪੂਰਾ ਪਤਾ ਨਹੀਂ ਆ। ਸ਼ੋ ਮੈਚ ਆ ਤੇ ਕਰਦੇ ਆਪਾਂ ਜਾ ਕੇ ਅੱਜ ਫਿਰ ਪ੍ਰਦਰਸ਼ਨ ਤੇ ਵਿੱਚ ਵਿੱਚ ਜੋ ਜੋ ਵਧੀਆ ਵਧੀਆ ਲੱਗਦਾ, ਵਧੀਆ ਵਧੀਆ ਗੱਲਾਂ ਹੋਣਗੀਆਂ ਤੁਹਾਡੇ ਨਾਲ ਕਰਦੇ ਆ ਸ਼ੇਅਰ। ਓਕੇ। ਭਲਵਾਨ ਜੀ ਕਿੱਦਾਂ
ਜੱਗਾ ਤਾਂ ਚੱਲ ਮੈਂ ਲਾਉਣਾ ਜੱਗੇ 500 ਲਾਇਆ ਮੇਰੇ ਨਾਲ ਲੜਨ ਮੁੜ ਕੇ ਮੁੜ ਕੇ ਮੇਰੇ ਨਾਲ ਲੜਦਾ ਤੇ ਤੂੰ ਸਾਡੇ ਪੈਸੇ ਲਵਾਤੇ ਇਹ ਜੱਗਾ ਨੂੰ ਯਾਰੇ
ਆ ਸ਼ੰਕੇ ਭਲਵਾਨ ਜੀ ਕੀ ਹਾਲ ਜੇ ਬਲੌਕਰ ਬਲੌਕਰ ਇਕੱਠੇ ਹੋ ਗਏ
ਹੋਰ ਵਧੀਆ
ਹਾਂ
ਇੱਧਰ ਵੀ ਬਲੌਕਰ ਆ ਗਏ ਪਿੱਛੇ
ਨਹੀਂ ਨਹੀਂ ਤੁਸੀਂ ਭਲਵਾਨ ਜੀ ਵੱਡੇ ਬਲੌਗਰ ਆ।
ਆਈ 1500 ਰੁਪਈਆ ਉਹਨੂੰ ਦੇ ਕੇ ਤੇ ਗਾਹ ਆਇਆ ਤਾਂ ਲੜਨ
ਕੀ ਹਾਲ ਆ
ਮੇਰੀ ਗੱਲ ਸੁਣੋ, ਉਹਨਾਂ ਨੂੰ ਕਹਿ ਦਿਓ ਵੀ ਰੂਟਰ ਫੂਟਰ ਮਾਰ ਦੋ ਉੱਤੇ।
ਮਿਲਦਾ ਰੂਟਰ ਰੂਟਰ
ਰੂਟਰ ਵੂਟਰ ਸੁਹਾਗਾ ਮਾਰਦੀ ਕਹਿ ਦਿੰਦੇ ਉਹ ਧੁੱਪ ਜੀ
ਉਹ ਮਾਰਤਾ, ਉਸ ਤੋਂ ਬਾਅਦ ਸੁਹਾਗਾ ਨਹੀਂ ਮਾਰਿਆ ਉਹਨਾਂ।
ਉਸ ਵਾਰ ਉਹ ਮੈਂ ਭਾਈ ਲਵਾਉਂਦੇ ਮੜੀ
ਲਵਾਉਂਦਾ ਆ ਉਹ ਤੇ ਮਹਾ ਮੈਚ ਹੋਇਆ ਹੀ ਸਾਰੇ ਮੈਚ ਕੈਨਸਲ ਹੋ ਗਏ ਅੱਜ।
ਅੱਛਾ।
ਮੈਂ ਸ਼ੈਂਕੀ ਏਡੀ ਦੂਰੋਂ ਆਉਂਦਿਆ
ਤੇ ਫਿਰ ਵਾਪਸ ਜਿੰਨਿਆਂ ਨੂੰ ਪੁੱਛਿਆ ਸੀ ਤੇ ਫਿਰ ਫੋਨ ਕਿੰਨੇ ਕੁ ਆਏ?
ਬੜੇ।
ਹਾਂ ਵਾਹ
ਮੈਂ ਨਹੀਂ ਚੁੱਕਿਆ ਕਿਸੇ ਦਾ। ਮੈਂ ਬਾਅਦ ਚ ਵੀ ਚੁੱਕਿਆ ਕਿਸੇ ਦਾ।
ਬੜੇ ਜਾਣੇ ਨੇ ਜਿਹੜੇ ਜਿਹੜੇ ਸਾਰੇ ਨੇ
ਵਾਹ ਵਾਹ
ਮੈਂ ਹੁਣ ਜੇ ਲੋੜ ਵੀ ਹੋਈ ਤਾਂ ਵੀ ਨਹੀਂ ਚੁੱਕਣਾ ਕਿਸੇ ਦਾ ਖਰਾਬ ਬੜਾ ਕੀਤਾ ਆ ਬੜੀ ਜ਼ਿਆਦੀ ਆਫਰ ਵੇਲਾ ਮੈਂ ਤੇਰੇ ਸਾਹਮਣੇ।
ਜਿੰਨੀ ਆਫਰ ਕੀਤੀ ਆ ਦੇਣੇ ਉਹ ਹਾਂ।
ਕੋਈ ਕਸਰ ਨਹੀਂ ਛੱਡੀ ਆਪਾਂ ਨੇ।
ਆਈ ਤੇ ਬੋਲਾ ਮੁੱਲ ਪਾਇਆ ਭਲਵਾਨ ਦਾ ਵੀ ਤੁਰੇ ਆਓ ਜੋ
ਨਹੀਂ ਮੁੱਲ ਤੇ ਬੜੇ ਪਾਏ ਸੀ। ਮੈਂ ਵੀ ਕੱਲ ਦਾ ਇੱਕ ਦੋ ਜਾਣੇ ਨੂੰ ਪੁੱਛਿਆ ਤੇ ਭਰਾਵਾ ਲੋਕਾਂ ਨੇ ਤੇ ਪੈਸੇ ਹੀ ਇੱਕ ਦੋ ਬੰਦੇ ਨੇ ਇੰਨੇ ਕੁ ਮੰਗ ਲਏ।
ਹੂੰ
ਔਖਾ ਨਾ kabbadi ਚ
ਏਦਾਂ ਨਾ ਕਰਿਆ ਕਰੋ, ਇੰਨੇ ਵੀ ਚੰਗੇ ਨਹੀਂ ਆ ਵੀ ਚਲੋ ਮੰਨਦੇ ਵੀ ਤੁਸੀਂ ਸਟਾਰ ਪਲੇਅਰ ਆ ਜਾਇਜ਼ ਜਾਇਜ਼ ਆ।
ਜਿਆਦੇ ਜਾਇਜ਼ ਜਾਇਜ਼ ਰੱਖ ਲਓ ਹਾਂ ਜਾਇਜ਼ ਜਾਇਜ਼ ਜ਼ਰੂਰ
ਕੋਈ ਸ਼ੋਅ ਮੈਚ ਦਾ ਵੱਖਰਾ ਹੁੰਦਾ ਵਾ ਹਿਸਾਬ ਕਿਤਾਬ ਕੋਈ ਹਨਾ, ਉਹਦਾ ਹੁੰਦਾ ਕਿ ਕਲੱਬਾਂ ਦਾ ਵੱਖਰਾ ਹੁੰਦਾ ਵਾ ਪਿੰਡ ਪੱਧਰ 'ਚ ਤੇ ਜਾਣ ਕੱਢ ਲਈ ਤੇ ਚਲੋ ਉਹਦੇ
ਹੁਣ ਤੇ ਸੰਗਤ ਭਲਵਾਨ ਪੈਸਾ ਹੀ ਰੱਖ ਲਿਆ ਭਲਵਾਨ ਆਂਡਿਆਂ ਦੇ ਸਾਰੇ ਆਂਦੇ ਵੀ ਪੈਸਾ ਹੀ ਆ ਬਸ
ਉਹਦੇ ਤੇ ਬੰਦੇ ਆ
ਪਿੰਡ ਪੱਧਰ 'ਚ ਤਾਂ ਬਣਦਾ, ਤੁਸੀਂ ਜਿੰਨੇ ਮਰਜ਼ੀ ਮੰਗ ਲਓ ਲੋਕੀ ਭਰਦੇ ਆ, ਉਹ ਤੇ ਪਰ ਫਿਰ ਕਰਦੇ ਵੀ ਆ ਨਾ ਵੀ ਉਹ ਬੰਦੇ ਦੀ ਜ- ਖੂਨ ਬੋਤਲ ਕੱਢਣ ਵਾਲਾ ਕੰਮ ਕਰਦੇ, ਜਿਉਂ ਸਵੇਰ ਦਾ ਉਹ ਆੜਦੇ ਆ
ਹਮ ਆ ਸ਼ਾਮਾਂ ਤੱਕ ਹਨਾ
ਉਹ ਕਰਦੇ ਦੇ ਆ ਉਹਦੀ
ਇੱਕ ਵਜੇ ਤੋਂ ਲੈ ਜਾਂਦੇ ਆ ਸਵਖਤੇ ਨੂੰ 10 ਵਜੇ ਬੰਦਾ ਤੋਰੀ ਪੈਂਦਾ।
ਹਮ ਸਹੀ ਗੱਲ।
ਤੇ ਰਾਤ ਦੇ ਫਿਰ ਕਈ ਵਾਰੀ 12 ਕੁ ਵਜੇ ਨਾਲ ਛੱਡਦੇ ਆ ਉੱਥੇ ਤੇ ਜਿੰਨੇ ਮਰਜ਼ੀ ਕੋਈ ਭਰੇ ਭਰਾ ਲੇ ਬੰਦਾ ਪੈਸੇ।
ਜ਼ਿਆਦਾ ਟਾਈਮ ਲੱਗ ਜਾਂਦਾ
ਹੋਰ? ਭੱਜ ਭੁੱਜ ਕੇ ਤੁਸੀਂ ਭੱਜ ਜਾਂਦੇ ਜੇ ਭੁੱਲਣ ਦਾ ਨਹੀਂ ਚੱਕਰ ਭੱਜ ਜਾਂਦੇ ਦੂਰ ਭੱਜ ਜਾਂਦੇ ਆ ਹਨਾ ਭੁੱਲਣਾ ਨਹੀਂ ਚੱਕਰ ਹੈ ਹੌਲੀ ਹੌਲੀ ਉਹਦੇ ਭੱਜ ਭੁੱਜ ਜਾਂਦੇ ਜੇ ਜਦੋਂ ਇਦਾਂ ਡਾਈ ਡੂਈ ਮਾਰ ਕੇ।
ਲੋ ਭੁੱਲਣ ਦੀ ਕਿਹੜੀ ਗੱਲ ਆ? ਭਾਲਾਂਗੇ ਅੱਜ। ਹਾਂ। ਅੱਛਾ ਕਾਹਦਾ ਚੱਕਰ? ਮੈਂ ਕਿੱਥੇ ਇੰਨੀ ਡਾਜਾ ਕਿੱਥੇ ਯਾਰ ਜ਼ਿੰਦਗੀ ਨੂੰ ਹੁਣ ਮੈਂ ਵੀ ਤੇ ਬੋਲਾਂ ਫਿਰ ਕਿੰਨੇ ਕੁ ਜੱਫੇ ਹੋਣਗੇ ਭਲਵਾਨਾਂ ਦੇ ਮੇਰੇ ਕੋਲ ਪੰਜ ਛੇ ਜੱਫੇ ਹੋਣਗੇ ਸਾਰੇ ਅਜੇ ਤੱਕ ਮੈਨੂੰ।
ਉਹਦੇ ਭੁੱਲਣ ਵਾਲਾ ਵਧੀਆ ਨਹੀਂ ਕੰਮ ਹੈ ਕਿਹਨੂੰ ਜਦੋਂ ਮੈਂ ਉਲਟ ਫੇਰ ਹੀ ਕਰਦਾ ਮੈਂ ਤੈਨੂੰ ਫੜ ਕੇ।
ਆਹ ਹਾਂ ਹੱਦ ਹੋਈ।
ਇਹ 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 ਦੂਜਾ ਮਰਾ ਕੀ ਨਾਲ ਇਹਦਾ ਇਹਨਾਂ ਟੀਮ ਬੜੀ ਤਗੜੀ ਬਣਾਈ ਯੋਧੇ। ਵੇਖੇ ਤੋਰਿਆ ਤੁਹਾਨੂੰ ਵੇਖਦਾ ਹੀ ਇੱਕ ਇੱਕ ਜੱਫਾ ਥੋੜਾ ਦਾ ਏਡੇ ਏਡੇ ਤਗੜੇ ਮਾਲ ਨੂੰ ਪਾਉਣਾ ਆਦਾ ਨਹੀਂ ਇਹ ਇੱਕ ਜੱਫਾ ਦਹਾਂ ਵਰਗਾ ਵਾ।
ਆਹੋ ਇੱਕ ਜੱਫਾ ਹੀ ਪਿਛਲੇ ਸਿਆਲ ਚ। ਨਹੀਂ
ਕੁੱਕੜ ਨਹੀਂ ਫੜਿਆ ਜਾਂਦਾ। ਕੁੱਕੜ ਕਿੱਥੇ ਫੜਿਆ ਜਾਂਦਾ ਗਰਮੀ ਇੱਕ ਨਾ ਬੜੀ ਗਰਮੀ ਤੈਨੂੰ ਮੈਂ ਦੱਸਦਾ ਇੱਕ ਉਹ ਗਰਮੀ ਦੀ ਗੱਲ ਦੱਸਦਾ ਬੜੀ ਗਰਮੀ ਤੇ ਸੁਖਮਨ ਵੀ ਖੇਡਦਾ ਹੁੰਦਾ ਸੀ।
ਨਹੀਂ ਗਰਮੀ ਕੋ ਤਾਂ ਬਾਬਾ ਇੰਨਾ ਸਿਆਲ ਹੀ ਕੋਈ ਹਿਸਾਬ ਨਹੀਂ ਉਦੋਂ।
ਮੱਦਰਾਂ ਦਾ ਮੈਚ।
ਹਾਂ।
ਉਹ ਉਦੋਂ ਨਾ ਮੇਰੇ ਹਿਸਾਬ ਨਾਲ ਵੀਡੀਓ ਜੀ ਵੀ ਵਾਇਰਲ ਬੜੀ ਹੋਈ ਇਸ ਤਰ੍ਹਾਂ ਦੂਜਾ ਬੜਾ ਭੱਜਾ ਸੀ ਦੀਪ ਗਾੜੀ ਲਾ ਕੇ ਤੇ ਉਹਨੂੰ ਮੈਂ ਛਾਲ ਜਿਹੀ ਮਾਰ ਕੇ ਲੱਕ ਜਿਹਾ ਫੜਿਆ ਸੀ।
ਅੱਛਾ।
ਬੜੀ ਵਾਇਰਲ ਹੋਈ। ਤਿੰਨ ਚਾਰ ਮੈਂ ਜੱਫੇ ਪਾਏ।
ਹਾਂ।
ਉਹ ਨਾ ਮੇਰੇ ਲਾਗੇ ਆ ਗਏ ਮੈਂ ਬਹਿ ਗਿਆ ਟਰਾਲੀ 'ਤੇ ਛਾਲ ਮਾਰ ਕੇ ਟਰਾਲੀ 'ਚ ਬਹਿ ਗਿਆ।
ਹਾਂ।
ਭਲਵਾਨਾ ਬੜਾ ਸਾਊ ਸਾਈ ਹੋਇਆ।
ਹਾਂ।
ਮੈਂ ਕਿਹਾ ਗੁਰੂ ਇੰਨੀ ਗਰਮੀ ਕੁੱਕੜ ਨਹੀਂ ਫੜਿਆ ਜਾਂਦਾ ਹਨਾ ਵੀ ਇੰਨੀ ਗਰਮੀ ਕਿੰਨੀ ਆ ਕੋਈ ਕੁੱਕੜ ਫੜਨਾ ਹੋਊਗਾ ਮੈਂ ਬੰਦੇ ਫੜੇ ਆ।
ਹਾਂ
ਤੇ ਸਾਹ ਵੀ ਚੜ੍ਹਦਾ ਹੀ ਆ ਆਪਾਂ ਕਿਹੜੇ ਲੋਹੇ ਦੇ ਯਾਰ।
ਹੂੰ
ਪਰ ਲੋਕਾਂ ਨੂੰ ਤੈਨੂੰ ਪਤਾ ਹੀ ਆ ਵੀ ਲੋਕਾਂ ਦਾ ਹੁਣ ਸਿਸਟਮ ਏਦਾਂ ਦਾ ਹੁੰਦਾ ਥੋੜਾ ਜਿਹਾ
ਸਤਿ ਸ਼੍ਰੀ ਅਕਾਲ ਮਾਮਾ ਜੀ। ਠੀਕ ਠਾਕ ਜੀ?
ਕੁੱਕੜ ਛੱਡ ਭਲਵਾਨਾ ਤੂੰ ਬੰਦੇ ਰੋਲੇ ਆ।
ਉਹ ਰੋਲ ਦਾਂਗੇ ਅਜੇ ਹੋਰ ਕੀ ਹੋਇਆ ਜੇ
ਤੇ ਮੈਂ ਕਦੋਂ ਕਿਹਾ ਮੈਂ ਰੋਲੇ ਆ ਪੂਰੇ ਹੈਗਾ ਜਿੱਤ ਦਾ ਕਹਿ ਪੂਰਾ ਸੈੱਟ ਆ ਖੇਡਦੇ ਆ ਮਿਹਨਤ ਮੁਹਨਤ ਲਾਈ ਆ ਫੁੱਲ ਨਹੀਂ ਓਦਾਂ ਮੇਰਾ ਥੋੜਾ ਜਿੱਦਾਂ ਹੋਵੇ ਨਾ ਵੀ ਧੁੱਪ ਜੀ ਹੋਵੇ ਫੇਰ ਹੀ ਉਹਦੇ ਵਿੱਚ ਖੇਡਣ ਨੂੰ ਦਿਲ ਕਰਦਾ।
ਕੱਲ ਤੇ ਅੱਜ ਜਿੱਤਣਾ ਵਾ ਮੈਚ ਟਾਈਮ ਹੋ ਜਾ ਹੈ ਨਹੀਂ ਆ ਗਿਆ ਸੂਰ ਤੇ ਨਾਲ ਹੀ ਨਿਕਲਿਆ
ਉਹ ਠੰਡ 'ਚ ਕੱਪੜੇ ਲਾਹੁਣ ਨੂੰ ਦਿਲ ਨਹੀਂ ਕਰਦਾ ਮਨ ਜਿਹਾ ਨਹੀਂ ਮੰਨਦਾ ਹੈਂ ਆ ਓਦਾਂ ਭਾਵੇਂ ਲੋਹੜੀ ਬਾਅਦ ਖੇਡ ਲਈਦਾ।
ਨਹੀਂ ਠੰਡ ਬੜੀ ਹੋ ਰਹੀ ਹੈ ਠੰਡ ਪਈ ਹੋ ਰਹੀ ਹੈ
ਤੇ ਫਿਰ ਮੈਂ ਕੀ ਕੀਤਾ ਮੈਂ ਕਿਹਾ ਵੀ ਚੱਲ ਇਸ ਧੁੱਪਾਂ 'ਚ ਨਹੀਂ ਲੱਗੀਆਂ ਰੁਕ ਜਾ ਮਨਾ।
ਠੰਡ ਪਈ
ਵੈਦਰ ਖਰਾਬ ਹੋ ਜਾਂਦਾ ਨਾ ਫਿਰ ਵੈਦਰ ਖਰਾਬ ਦੇ ਵਿੱਚ ਡਾਣਾ ਰੱਦ ਕਰ ਦਈਦਾ
ਮੈਂ ਮੈਂ ਤਾਂ ਅੱਗੇ ਵੀ ਖਰਾਬ ਹੋਈ ਆ।
ਤਾਂ ਠੀਕ ਹੈ
ਵਧੀਆ ਭਾਂਜੀ ਤੁਸੀਂ ਸੁਣਾਓ
ਪੰਜ ਹੈਪੀ ਦੇ ਪਿੰਡ
ਤੇ ਡਾਈਟ ਯਾਰ ਤੇਰੇ ਬੜੇ ਚਰਚੇ ਆ ਡਾਈਟ ਦੇ। ਹਾਂ ਆ ਸਾਰੇ ਵੇਖ ਲਾ ਖੁਸ਼ ਹੁੰਦੇ ਤੇ ਡਾਈਟ ਸੁਣ ਕੇ।
ਲੋ ਹਾਂਜੀ ਹੈਪੀ ਦੇ ਪਿੰਡ ਮੈਚ ਬੁਲਟ ਮੈਂ
ਫੇਰ ਕਰਨਾ ਦੱਸ ਸਾਨੂੰ ਰਣਜੀਤ ਭਾਂਜੀ ਦੋ।
ਅੰਜੀਰ ਕਿੰਨੇ ਦੱਸ? ਅੱਛਾ।
ਉਹ ਗਲਤ ਹੋ ਗਿਆ ਕੰਮ ਉਹਦਾ
ਉਹਨੂੰ ਜੋ ਤੈਨੂੰ ਸਹੀ
ਹਾਂ
ਭਰਾ
ਹੁਣ ਗਰਮੀ ਆ ਗਈ ਨਾ ਭਲਵਾਨ ਜੀ
ਹਾਂ
ਉਹਦਾ ਨੌਲੇਜ ਨਹੀਂ ਮੈਨੂੰ ਪੂਰੀ ਉਸ ਸਮੇਂ
ਘਰੋਂ ਇੱਕ ਵੀ ਨਹੀਂ ਖਾਣਾ ਨਹੀਂ ਤੂੰ
ਹਾਂ
ਹੈ?
ਖਾਂਦਾ ਨਹੀਂ
ਮੈਂ ਵੇਖੀ ਨਹੀਂ ਅਜੇ ਤੱਕ
ਤੇ ਬੋਲਾ ਵੀ ਦਿੱਤਾ
ਜਿਆਦਾ ਜ਼ਿਆਦਾ ਝੂਠ ਪੁਰਾਣ ਕੋਲ ਹੁੰਦੇ ਹਾਂ
ਨਹੀਂ ਨਹੀਂ ਕੋਈ
ਅੱਜ ਸੱਚ ਦੱਸ ਜੋ ਜੋ ਖਾਣਾ ਦਰਸ਼ਕ ਵੇਖਣ ਦਾ
ਅੱਜ ਤਾਂ ਰੋਟੀਆਂ ਖਾ ਕੇ ਆਇਆ ਸੀ ਰੋਟੀਆਂ ਖਾਧੀਆਂ
ਹਾਂ
ਨਹੀਂ ਓਦਾਂ ਡਾਈਟ ਆਪਣੀ ਦੱਸਣਾ ਹੁਣ। ਕਹਿੰਦਾ ਤੇਰੇ ਵੱਲ ਵੇਖ ਕੇ ਅਸੀਂ
ਹੁਣ ਸਿਆਲ ਹੁਣ ਭਾਜੀ ਦਿਨ ਨਿੱਕੇ ਡਾਈਟ ਖਾਧੀ ਨਹੀਂ ਜਾਂਦੀ।
ਹਾਂ, ਇਹ ਵੀ ਚੱਕਰ ਹੈ।
ਫੇਰ ਭਲਵਾਨ ਜੀ ਆਂਦਾ ਸੀ ਅੱਧੀਆਂ ਗਿਰੀਆਂ ਉਦਾਂ ਖਾ
ਇਹ ਕੁੰਭਕਰਨ ਵਾਂਗੂ ਖਾਂਦਾ ਹੀ ਜ਼ਿਆਦਾ ਵਾ ਇਹ ਲਈ ਦਿਨ ਨਿੱਕਾ ਪੈ ਜਾਂਦਾ।
ਅੱਧੀਆਂ ਗਿਰੀਆਂ ਦਾ ਭਿਓ ਗਏ ਤੇ ਅੱਧੀਆਂ ਗਿਰੀਆਂ ਉਦਾਂ।
ਹਾਂ
ਸੁੱਕੀਆਂ। ਤੇ ਆਂਦਾ ਤਸਵੀਰ ਗਰਮ ਹੁੰਦੀ ਹੈ ਨਾ ਤਾਂ।
ਆਪਾਂ ਬਣਾਈ
ਚੱਲ ਬਣਾ।
ਹੋਰ
ਅੱਗੇ ਖੱਡਾ ਹੋਇਆ ਥੋੜਾ ਜਿੱਦਾਂ ਇੱਕ ਮੋਟਰਸਾਈਕਲ ਇੱਥੋਂ ਬ੍ਰੇਕ ਮਾਰੀ
ਹਾਂ
ਹੂੰ।
ਗੱਡੀ ਘੁੰਮ ਕੇ ਦੂਜੇ ਪਾਸੇ ਨੂੰ ਹੋ ਗਈ।
ਅੱਛਾ
ਤੇ ਚੜ ਗਈ ਦੋ ਤਿੰਨ ਬਾਜ਼ੀਆਂ ਪਈਆਂ ਉਹਦੇ।
ਕਿੰਨੀਆਂ ਕਿੰਨੀਆਂ ਬਾਜ਼ੀਆਂ ਪਈਆਂ?
ਪਲਟੀ ਵਿਖਾ ਗਈ ਹੈ।
ਦੋ ਤਿੰਨ ਬਾਜ਼ੀਆਂ ਦੋ ਪਈਆਂ
ਦੋ ਦਿਨ ਉਹਦਾ ਟੋਟਲ ਲਾਸ ਹੋ ਗਈ ਚੱਕੀ ਦੀ ਗੱਡੀ।
ਗੱਡੀ
ਹਾਂ, ਦੋ ਬਾਜ਼ੀਆਂ ਪਈਆਂ।
ਇਹ ਇਹਨੂੰ ਸੱਟ ਪੇਟ ਨਹੀਂ ਲੱਗੀ ਕੋਈ?
ਕੋਈ ਨਾ ਬਚਾਅ ਹੋ ਗਿਆ ਦੋਵਾਂ ਦਾ ਬਚਾਅ ਹੋ ਗਿਆ।
ਬਚਾ ਨਾ ਦੋ ਜਣੇ ਹੀ ਗੱਡੀ ਚ?
ਅਹ ਇੱਕ ਨਾਲ ਵੀ ਸੀ ਮੁੰਡਾ ਵਾ।
ਇਹ ਤੇਜ਼ ਹੋਊਗੀ ਗੱਡੀ ਜੇ ਪਲਟੀਆਂ ਪਈਆਂ ਹੈ ਇਹ ਤਾਂ ਭੱਜਦੀ ਬੜੀ ਗੱਡੀ ਪਾਉ ਵਰਨਾ ਨਾ।
ਜ਼ਿਆਦਾ ਤੇਜ਼ ਸੀ। ਜ਼ਿਆਦਾ ਤੇਜ਼ ਹਾਂਜੀ ਉਹ ਬ੍ਰੇਕ ਮਾਰੀ ਤੇ ਬਜਰੀ ਪਈ ਸੀ ਨਾ ਕੱਲੀ ਬਜਰੀ ਸੀ।
ਘੁੰਮ ਗਈ ਗੱਡੀ?
ਘੁੰਮ ਗਈ ਬਾਅਦ ਚ ਉਹ ਜਿਹੜਾ ਸੜਕ
ਸਿਫਤਾਂ ਹੀ ਬਹੁਤ ਕਰਦਾ ਸੀ ਉਹਦੀਆਂ
ਉਦਾਂ ਭਲਵਾਨ ਜੀ ਕਬੱਡੀ ਵਾਲਿਆਂ ਦੇ ਥੋੜਾ ਜਿਹਾ ਔਖਾ ਹੀ ਕੰਮ ਚੱਲਣ ਦਿਆ।
ਜਿਹੜਾ ਵਿੱਚ ਨਹੀਂ ਬਣਾਇਆ ਹੁੰਦਾ ਅਹ,
ਹੂੰ
ਮੱਖੀ ਦੇ ਵੀ ਹੋਇਆ ਕੰਮ
ਜਿਹੜੀ ਬੀਮ ਨਹੀਂ ਬਣਾਉਂਦਾ ਬਣਾਇਆ
ਆ ਮੱਖੀ ਡਿੱਗ ਪਈ ਇਹਦੇ ਗੱਡੀ
ਤੇ ਰਾਜੇ ਪੱਧਰੀ ਦੀ ਉਹ ਘਰੇ ਉਹਦੇ ਕੀ ਵੱਜ ਗਿਆ?
ਗਾਈ ਗਾਈ ਵੱਜੀ ਗੱਲ
ਉਹ ਗਾਈ ਵੱਜ ਗਈ ਉਹਦੇ ਨਾਲ ਗਾਈ ਗੱਡੀ ਭਾਰੀ ਹੁੰਦੀ।
ਐਨੂੰ ਹੋਇਆ ਨੂਰ ਰਾਣੀਆਂ ਆਉਂਦੇ।
ਤੇ ਉਹ ਜਿਹੜਾ ਫਲਾਈਓਵਰ ਵਿੱਚ ਨਹੀਂ ਬਣਾਇਆ ਹੁੰਦਾ ਬੀਮ ਜਿਹਾ ਉਹਦੇ ਉੱਤੇ ਤੇ ਚੜ ਗਈ।
ਆਹ
ਇੱਕ ਵਾਰ ਉੱਤੇ ਚੜ ਕੇ ਪਲਟੀ ਖਾ ਕੇ ਫੇਰ ਪਲਟੀ ਖਾ ਕੇ ਫੇਰ ਉਹਦੇ ਉੱਤੇ ਹੀ ਡਿੱਗੀ ਜਾ ਕੇ।
ਚਲ ਬਚਾ ਹੋ ਗਿਆ ਸੱਟ ਪੈਟ ਦਾ
ਹਾਂਜੀ ਇਹ ਕਰਾਤੀ ਤੋ ਹੁਣੇ ਕਰਾ ਦੇ
ਬਚ ਗਏ ਉਤਰ ਕੇ ਬਾਥਰੂਮ ਕਰਨ ਦੇ ਐ ਜਿੱਦਾਂ ਫਿਲਮਾਂ 'ਚ ਨਹੀਂ ਸੀਨ ਕਰੀਦਾ ਆਂਦੇ ਉੱਥੋਂ ਉੱਤੇ ਗੱਜਣ ਨੂੰ ਛੱਡਿਆ ਵੀ ਖਾ ਹੀ ਨਹੀਂ ਝੋਟਿਆਂ ਨੂੰ
ਹੂੰ ਕੀ
ਹਾਂਜੀ ਜੇ ਮੈਂ ਨਾ ਇੰਸ਼ੋਰੈਂਸ ਠੀਕ ਫੁੱਲ ਲਿਆ ਫਿਰ ਨਹੀਂ ਚੱਕਰ ਕੋਈ ਕੋਈ ਕਬੱਡੀ ਵਾਲਿਆਂ ਦੇ ਇੰਸ਼ੋਰੈਂਸ ਫੁੱਲ ਨਹੀਂ ਹੁੰਦੀ।
ਖੋਲੀ ਖੋਲੀ ਨਹੀਂ ਅਜੇ ਕੋਈ ਵੀ ਗੱਡੀ
ਨਹੀਂ ਉਹ ਨਵੀਂ ਚ ਹੋਈ ਉਹ ਕੁਦਰਤੀ ਉਹ ਪੰਜ ਚਾਰ ਪੰਜ ਸਾਲ ਦੀ ਕਰ ਦਿੰਦੇ ਆ ਨਾ
ਹਾਂ ਰਾਜਾ ਪੱਧਰੀ।
ਸਾਲ ਤੇ ਪੁਰਾਣੀ ਗੱਡੀ
ਨਹੀਂ ਨਹੀਂ ਚਾਰ ਤੋਂ ਪੰਜ ਸਾਲ ਦੀ ਨਹੀਂ ਸਾਲ ਦੀ
ਦੋ ਸਾਲ
ਬਲੌਗਰ ਦੇ ਫੋਨ 'ਚ ਫੋਨ ਆਹੋ
ਹੁੰਦੀ ਫੁੱਲ ਬੈਂਪਰ ਬੈਂਪਰ ਇਸ ਤੋਂ ਬਾਅਦ ਚ ਮੁੜ ਕੇ ਹੁਣ ਘਟ ਜਾਂਦਾ ਕੰਮ।
ਸਾਲ ਦੀ ਫੁੱਲ ਅਗਲੇ ਸਾਲ ਅਗਲੇ ਸਾਲ ਦੀ
ਅੱਛਾ ਉਹ ਸਾਲ ਹੋ ਗਿਆ ਵੱਧ ਹੋ ਗਿਆ ਉਹਨੂੰ ਕਿ ਨਹੀਂ?
ਆਹੋ ਸਾਲ ਦਾ ਬਾਅਦ ਹੋ
ਸਾਲ ਤੋਂ ਵੱਧ ਹੋ ਗਿਆ।
ਦੋ ਸਾਲ ਹੋ ਗਿਆ।
ਦੋ ਸਾਲ ਹੋ ਗਏ।
ਤਿੰਨ ਹੋ ਗਏ ਈ ਉਹ ਫਿਰ।
ਨਹੀਂ ਨਹੀਂ ਦੋ ਹੋਏ।
ਬਾਬਾ ਨੂੰ ਕਦੋਂ ਮਿਲੀ ਆ 22 ਚ
ਉਦਾਂ ਮੈਂ ਮੈਂ ਥੋੜਾ ਜਿਹਾ ਦਵਾਂ ਇੱਕ ਵਿਊ ਤੁਹਾਨੂੰ।
ਪਿਛਲੀ ਵਾਰ ਬਾਈ ਚ ਮਿਲੀ ਆਹੋ ਤੇ ਆਹ ਦੋ ਇੱਕ
ਹੂੰ।
ਕਬੱਡੀ ਵਾਲਿਆਂ ਨੂੰ ਡਰਾਈਵਰ ਨਹੀਂ ਰੱਖਣਾ ਚਾਹੀਦਾ।
ਨਹੀਂ ਚਾਹੀਦਾ ਆ ਮਜੇ ਜੇ
ਚਾਹੀਦਾ ਕਿ ਨਹੀਂ?
ਵਿਆਹ ਵੇਖਣ ਗਏ ਨੂੰ ਡਰਾਈਵਰ ਚਾਹੀਦਾ।
ਪਰ ਤੁਰਨਾ ਟਾਈਮ ਨਾ ਨਾ।
ਵਿਆਹ ਵੇਖਣ ਗਿਆ ਸੀ ਉਹਦੇ।
ਵਿਆਹ ਵੇਖਣ ਗਏ?
ਹੁਣ ਵਿਆਹ ਦੇ ਵਿੱਚੋਂ ਜਾਂ ਤਾਂ ਫਿਰ ਬਾਹਰ ਲਾਏ ਹੁਣ ਵੀ ਡਰਿੰਕ ਡਰਾਈਵ ਵਾਲੇ। ਤੇ ਤੁਸੀਂ ਗੱਡੀ ਨਹੀਂ ਚਲਾ ਸਕਦੇ।
ਮੈਂ ਤੇ ਭਰਾਵਾ ਜਦੋਂ ਦੇ ਲਿਆਇਆ ਗੱਡੀ ਮੈਂ 60 65 ਤੋਂ ਨਹੀਂ ਭਜਾਈ ਵਾਲੀ।
ਹਾਂ।
ਉਹ ਗੱਡੀ ਨਹੀਂ ਐਵਰੇਜ ਹੀ 8 ਦੀ ਦੇਣ ਲੱਗ ਪਈ ਹੈ।
ਹਾਂ। ਉਹਦਾ ਕਿੰਨੀ ਉਹਦੀ?
ਉਹ ਉਹਦਾ ਉਹਦਾ ਨਾ ਹੀ ਪੁੱਛ ਤੂੰ ਦੋ ਤਿੰਨ ਦੀ ਆ ਮੈਂ ਪਰ ਉਹਨੂੰ ਚਲਾਉਣਾ ਬੜੇ ਪ੍ਰੇਮ ਨਾਲ।
ਉਹਦਾ ਆਂਦੇ ਉਹਦੀ ਦੋ ਤਿੰਨ ਦੀ ਆ ਫਿਰ
ਭਜਾ ਕੇ ਕੀ ਕਰਾਂਗੇ? ਤੈਨੂੰ ਮੈਂ ਅੱਜ ਕਹਿਣਾ 60 65 ਤੇ 70 ਤੇ ਆਈ।
ਹਾਂ।
ਤੈਨੂੰ ਵੱਧ ਨਹੀਂ ਪੈਂਦੀ। ਹੁਣ ਮੰਨ ਕੇ ਚੱਲੋ ਜੇ ਆਪਾਂ 100 ਤੇ 120 ਤੇ ਜਾਵਾਂਗੇ ਨਾ ਕਿੰਨੀਆਂ ਬ੍ਰੇਕਾਂ ਮਾਰਨੀਆਂ ਪੈਣੀਆਂ ਆਪਾਂ ਨੂੰ?
ਹਾਂ। ਨਹੀਂ ਉਹ ਲਾਉਂਦਾ ਹੁਣ ਸਾਨੂੰ ਆ ਪੈਂਦਾ
ਜੇ ਮੰਨ ਕੇ ਚੱਲ ਆਪਾਂ 70 ਤੇ ਜਾਵਾਂਗੇ ਆਪਾਂ ਨੂੰ ਕੋਈ ਬ੍ਰੇਕ ਨਹੀਂ ਮਾਰਨੀ ਪੈਣੀ ਰਾਹ 'ਚ।
ਸਾਨੂੰ ਆ ਮਾਝੇ ਮਾਝੇ ਚ ਵੇਲਾ ਤਿੰਨ ਘੰਟੇ ਦਾ ਰਾਹ ਸਾਡਾ ਪਰ ਇੱਕ ਸਾਈਡ ਤੋਂ ਇੱਕ ਉੱਥੋਂ ਮਾਝਾ ਖਤਮ ਇਧਰੋਂ ਵੀ ਖਤਮ
ਤੂੰ ਤੂੰ ਮੇਰੀ ਨਾ ਗੱਲ ਯਾਦ ਰੱਖੀ ਵੀ ਤੂੰ 120 ਤੇ ਜਾਈ ਮੈਂ ਮਗਰ ਤੇਰੇ 70 ਤੇ ਆਉਂਗਾ। ਤੂੰ ਮੇਰੇ ਤੋਂ ਕਿੰਨਾ ਚਿਰ ਪਹਿਲਾਂ ਪਹੁੰਚੇਂਗਾ ਨਹੀਂ ਕੱਚੂ ਗੁੰਮੇ ਦਾ ਨਹੀਂ ਆਪਾਂ ਇਹ ਨਹੀਂ ਸੋਚਦੇ ਵੀ ਆਪਾਂ ਜੇ ਤੇਜ਼ ਜਾਵਾਂਗੇ ਬ੍ਰੇਕਾਂ ਕਿੰਨੀਆਂ ਮਾਰਨੀਆਂ ਪੈਣੀਆਂ ਆਪਾਂ
ਉਹ ਹੀ ਕੱਚੂ ਕੰਮੇ ਵਾਲਾ ਕੰਮ ਆ ਕਿ ਨਹੀਂ ਉਹ
ਘਰੋਂ ਨਹੀਂ ਗਏ।
ਨਾਲੇ ਗੱਡੀ ਦੀ ਘਸਾਈ ਗਿਣੀ ਹੁੰਦੀ ਬ੍ਰੇਕਾਂ ਘਸਦੀਆਂ ਕਿੰਨਾ ਕੋਈ ਘਸਦਾ ਨਾ। ਇੱਕ ਐ ਕਿਦਾਂ ਪੱਟ ਵੀ ਸੁੰਨ ਜਿਹਾ ਹੁੰਦਾ ਨਾ ਬ੍ਰੇਕਾਂ ਮਾਰ ਐ
ਮੈਂ ਤਾਂ ਜਾਂ ਬੜੇ ਚਿਰ ਬਾਅਦ ਆਇਆ ਵਾਂ ਤੇ ਉਹ ਐਂ ਲੱਕ ਸਾਰਾ ਟਾਈਟ ਹੋ ਗਿਆ ਐਂ ਗੱਡੀ ਚਲਾ ਚਲਾ ਕੇ ਇੰਨੀ ਚਲਾਈ ਨੂੰ ਆ ਉਦਾਂ ਮੈਂ ਚਲਾ ਚਲੂ ਲੈਂਦੀ ਕੋਈ ਚੱਕਰ ਨਹੀਂ।
ਇੱਥੇ ਲਿਖਦਾ ਪਿੱਛੇ ਗੋਪੀ ਦੀ ਗੱਡੀ।
ਲੈਂਦੇ ਕੋਈ ਨਹੀਂ ਉੱਥੋਂ ਸਨਮਾਨਿਤ ਕਰ ਦਾਂਗੇ ਤੈਨੂੰ ਆ ਲੈਂਦੇ ਲੈਂਦੇ ਕੋਈ ਨਹੀਂ ਇਹ ਪੱਕਾ।
ਲਿਖਦੇ ਹੁੰਦੇ ਨਾ ਪਹਿਲਾਂ ਨਿੱਕੇ ਹੁੰਦੇ ਆਪਾਂ ਵਿਆਹ ਵਿੱਚ ਗਏ।
ਕੀ ਦੇ ਜਾਂਗੇ ਰੂਬੀ ਕੌਣ ਨਹੀਂ ਲੈ ਜਾ ਕਰਾਂਗੇ। ਨਹੀਂ ਲਿਖਦੀ ਹੁਣ ਭਰਾ।
ਇਹਦੇ ਨਾਲ ਤੇ ਰੂਬੀ ਪਾਉਂਦਾ ਹੂਟਾ ਹੀ ਮਿਲਣਾ
ਆ ਵੇਖ ਰੂਬੀ ਕੌਣ ਦੇ ਘੂਟੇ ਯਾਰੀ ਬੋਲਿਆ ਹੀ ਨਹੀਂ ਵੀ ਕਿਤੇ ਲੈ
ਲੈ ਲਿਓ ਭਰਾਵਾ ਗੱਡੀ ਤੁਹਾਡੀ ਆ ਲੈ ਜਾਓ ਮੈਂ ਨੀ ਕਹਿੰਦਾ ਕੱਲ ਇੱਕ ਮੈਨੂੰ ਕਹਿੰਦਾ ਇਹ ਮੈਂ ਝਬਾ ਤੇ ਆਇਆ ਕਹਿੰਦਾ ਗੱਡੀ ਵੇਖ ਲੈ ਅੰਦਰੋਂ ਆਇਆ। ਮੈਂ ਵੇਖ ਲਾ ਉਹ ਬੈਠਾ ਹੈ ਵਿੱਚ ਵੀਰ ਕਹਿੰਦਾ ਵੇਖ ਕੇ ਕਹਿੰਦਾ ਵਿੱਚੋਂ ਵੇ ਥਾਰ ਵਰਗੀ ਹੈ।
ਉਹਨੂੰ ਕਿਹਾ ਚਲਾ ਕੇ ਦੱਸਦਾ
ਮੈਂ ਮੈਂ ਮਾਮਾ ਕਿਤੇ ਮੇਰੇ ਸਾਹਮਣੇ ਕਹਿੰਦਾ ਨਾ ਥਾਰ ਵਰਗੀ ਫਿਰ ਮੈਂ ਤੈਨੂੰ ਦੱਸਦਾ ਵੀ ਥਾਰ ਵਰਗੀ ਆ ਹੈ? ਕਹਿੰਦਾ ਇਹ ਥਾਰ ਵਰਗੀ ਹੈ ਵਿੱਚੋਂ ਆਇਆ। ਮੈਂ ਠੀਕ ਆ ਭਰਾਵਾ।
ਚਲੋ ਹੁਣ ਚੱਲੀਏ ਫਿਰ ਆਪਾਂ। ਟਾਈਮ ਹੋ ਗਿਆ ਮੁੜ ਕੇ ਫਿਰ ਗਰਾਊਂਡ 'ਚ ਆਵਾਜ਼ਾਂ ਮਾਰਦੇ ਫਿਰਦੇ
ਸ਼- ਓਏ ਸ਼ੰਕ- ਸ਼ੰਕਰ ਵੇਖਣਾ ਨਿੱਕਾ ਹੁੰਦਾ ਉਹ ਵੇ ਮੋਟਰਸਾਈਕਲ ਤੇ ਬੈਠਾ।
ਤੇ ਸਰ ਐਨੂੰ ਕਰਦੇ ਸਾਡੀ ਲਾਹ ਦੇਖੋ
ਹਾਂ
ਪੱਕੀ ਗੱਲ ਏ ਸ਼ੰਕਰ ਹੈ ਹਾਂ ਕਿੱਥੇ
ਤੇਰਾਂ ਦੀ ਗੱਲ ਆ ਭਰਾਵੋ ਤੇ ਉੱਥੇ ਤੈਨੂੰ ਸੱਦਿਆ।
ਕਿੱਥੇ ਦੀ ਗੱਲ ਆ?
ਕਮਾਣੀ ਉਹ ਅਜੇ ਤੱਕ ਫੋਟੋ ਹੈਗੀ ਆ।
ਹਾਂ
ਉਹਨਾਂ ਦਾ ਫੁੱਲ ਲੈਣ ਜ਼ਹਿਰੀਲਾ ਹੀ ਕੰਮ ਭਗਵਾਨ
ਉਹਦਾ ਬੜਾ ਜ਼ਹਿਰੀਲਾ ਹੈ।
ਤੇਰਾਂ ਹੀ ਤਾਰੇ ਵਿਖਾਏ ਸੀ ਪੂਰੇ।
ਕਰਦੀ ਹੁਣ ਫਿਰ ਜ਼ਹਿਰੀਲਾ ਫੜ ਲਈਏ ਬੰਦੇ ਅੱਜ।
ਨਹੀਂ ਕਰ ਇਹ ਕਰਦੀ ਹੈ ਕਿ ਹੁਣ ਕੀ ਬਾ ਕਦੋਂ ਕਰਨਾ ਵਾ?
ਮੈਨੂੰ ਮੈਂ ਦ- ਮੰਨ ਕੇ ਚੱਲ ਵੀ ਏਦਾਂ ਥੋੜਾ ਥੋੜਾ ਚੱਲੀ ਨਹੀਂ ਜਾਂਦਾ ਕੰਮ ਵਧੀਆ ਨਹੀਂ ਏਦਾਂ।
ਨਹੀਂ ਚਲਾਈ ਜਾਂਦੇ ਫਿਰ ਏਦਾਂ।
ਚੱਲੀ ਜਾਂਦਾ ਵਧੀਆ ਕੰਮ ਦੁਨੀਆ ਜਿੱਤੀ ਗਏ ਨੇ।
ਨਹੀਂ ਉਹ ਤਾਂ ਨਹੀਂ ਜਿੱਤ ਕੇ ਤੇ ਬਹਿ ਗਿਆ
ਹਾਂ
ਤੇ ਪਹਿਲੇ ਜਿੱਤਿਆ ਸ੍ਰੀ ਸਵਾਉਣਾ ਤੂੰ ਡੱਕਿਆ ਤੇ ਬੱਦ ਲੱਗੀ ਜਿੱਤਾ ਹੀ।
ਫੇਰ ਭਾਵੇਂ ਦੋਹਰੇ ਜਿੱਤ ਲਾਂ
ਉਲਟੀਆਂ ਕਰਨ ਲੱਗ ਪਿਆ ਨਾ ਮੁੜ ਕੇ।
ਆਹੋ ਬਸ ਇਹ ਹਿਸਾਬ ਦਾ ਅਸੀਂ ਆਹ ਕੌਡੀ ਵੇਣੇ ਬਸ ਆ ਸਾਡੀਆਂ ਇੱਕ ਦੋਵੇਂ ਭਣੇਵੀਆਂ
ਹਾਂ
ਸਾਈਡ ਹੋ ਜਾਣਾ ਫਿਰ।
ਬਾਜੂ ਲੱਗਦਾ ਹੈ ਉੱਤੇ। ਬਾਜੂ ਲੱਗਦਾ ਬਾਜੂ ਫੜ ਮੈਂ ਪਰਾਂ ਹੋ।
ਤੇ ਆ ਜਾਓ ਆ ਜਾਓ ਆ ਜਾਓ
ਭਾਈ ਦਾ ਮਾਂ ਭਾਈ ਸਿੱਧਾ ਹੀ ਭਾਈ
ਭਾਈ ਦੇ ਭੁੱਲਦਾ ਨਹੀਂ ਚੱਕਰ ਜਿਹਦੀ ਧੌਣ ਤੇ ਹੱਥ ਆ ਗਿਆ ਉਹ ਨਹੀਂ ਗਿਆ ਮੁੜ ਕੇ। ਧੌਣ ਤੇ ਹੱਥ ਰੱਖ ਲਿਆ ਤਿੰਨ ਗਏ ਕਦਮ ਗਏ ਚਾਰ ਕੈ ਨੂੰ ਗਿਆ
ਉਹ ਜਾਫੀ ਹੈਗੇ ਪਰ ਇਹਦੇ ਵਰਗਾ ਜਾਫੀ ਨਹੀਂ ਮੈਂ ਨਹੀਂ ਆਪਣੀ।
ਮੈਂ ਉਹਦਾ ਬੜੋਚ ਲਿਆ ਇਹਨੂੰ ਮੈਂ ਕਿਹਾ ਇੱਧਰ ਆ ਤੂੰ ਹੁਣ।
ਦੂਰੋਂ ਭਾਵੇਂ ਭੱਜ
ਜਾਫੀ ਹੈਗੇ ਚੱਲ ਜਿੱਦਾਂ ਨਿਕਲਿਆ ਕੋਈ ਦਾ ਦੂ ਮਾਰਦੇ ਤਾਂ ਦਾ ਕੋਈ
ਆ ਦਾਗ ਦਾ ਮਾਰਦਾ
ਫਿਰ ਫਿਰ ਹੋਣਾ
ਨਹੀਂ ਬਸ ਆ ਸਿੱਧੀ ਧੌਣਾ ਤੇ ਐ ਮਰ ਜਾ ਠਾ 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 ਮੁੱਕੀ ਫਿਰ ਤੋਂ ਆਇਆ ਬਸ
ਇੱਕੋ ਹੀ ਮਾਰਨੀ ਚੰਗੀ ਰੱਖ ਕੇ ਥੱਲੇ ਬੰਦਾ ਪੈਰਾਂ 'ਚ।
ਨਹੀਂ ਮੁੱਕੀਆਂ ਦਾ ਵੀ ਮਾਰਦਾ ਹਾਂ। ਦਾ ਵੀ ਹੁੰਦੇ ਦਾ ਕਿਉਂ ਨਹੀਂ ਮਾਰਦਾ? ਬਗਲ ਚ ਵੜਦਾ ਨਾ ਉਹ ਦਾ ਮਾਰਨ ਦੀ ਲੋੜ ਨਹੀਂ ਵੀ ਦਾ ਕੀ ਮਾਰਨਾ ਖਿੱਚ ਮਾਰੀ ਦੀ ਥੱਲੇ ਆ ਜਾਂਦਾ ਇਹ ਬੰਦਾ।
ਤੇ ਦਾ ਕੋਈ ਕੋਈ ਕ- ਜ਼ਿੰਦਗੀ ਚ ਗਿੱਟਾ ਤਾਂ ਨਹੀਂ ਲਾਇਆ ਹੋਣਾ ਤੇ ਗਿੱਟਾ ਤਾਂ ਨਹੀਂ ਲਾਇਆ ਹੋਣਾ ਕਦੀ ਗਿੱਟਾ ਲਾਇਆ ਕਦੀ?
ਆ ਜਾਂਦਾ
ਜਿੱਥੋਂ ਮੈਨੂੰ ਸ਼ਰਮ ਨਾ ਉਹ ਕਿਤੇ ਫੜ ਜੇ
ਗਿੱਟੇ ਵਾਲਾ ਕੰਮ ਹੀ ਨਹੀਂ ਗਿੱਟੇ ਵਾਲਾ ਕੰਮ ਹੀ ਨਹੀਂ ਤੇ।
ਹੈ ਔਖਾ ਹੈ ਨਾ ਕੰਮ
ਗਿੱਟੇ ਵਾਲਾ ਕੰਮ ਹੀ ਨਹੀਂ ਹੈ। ਆਹ।
ਬੰਦੇ ਦਾ ਫਿਰ ਉਹ ਲੈਵਲ ਜਿਹਾ ਬਣ ਜਾਂਦਾ ਵੀ ਆਹ ਕੰਮ ਨਹੀਂ
ਉਹਨੇ ਮੁੜਦਾ ਹੀ ਨਹੀਂ ਸਰੀਰ ਮੁੜ ਕੇ ਗਿੱਟੇ ਗੁੱਟੇ ਵਾਲੇ ਹੁਣ ਆਹ ਹੈਗੇ ਹੀ ਆ ਮੁੰਡੇ ਨਾਲ ਗਿੱਟੇ ਗੁੱਟੇ ਹੀ ਫੜਨੇ ਹੈਪੀ ਉਹਨਾਂ ਨੇ ਆਵੇ ਹੈਪੀ ਨੇ
ਹੈਪੀ ਦੇ ਗਿੱਟੇ ਬੜੇ। ਤੇ ਯਾਰ ਬਾਲਾ ਮੱਛਰ ਹੋ ਗਿਆ।
ਇਹਦੇ ਉੱਤੇ ਪਾ ਲੈਣੀ ਪਾ
ਤੁਰੀਏ ਬ- ਕਿੱਥੇ ਆ ਤੇ
ਚਲੋ ਤੇ ਟਾਈਮ ਹੋ ਗਿਆ 5 ਵੱਜ ਗਏ ਆ।
ਉਦੋਂ ਨਾ ਪਹਿਲੋਂ ਪਹਿਲੋਂ ਬੜਾ ਜਾਫੀ ਕਿੱਦਾਂ ਦੇ ਹੁੰਦੇ ਸੀ?
ਕਰੋ ਗੱਡੀ ਸਾਈਡ ਤੇ।
ਪਹਿਲੋਂ ਜਾਫੀ ਹੁੰਦੇ ਵੀ ਸਿੰਗਿਆਂ ਤੱਕ ਮਗਰ ਆਉਂਦੇ ਸੀ ਬੰਦੇ ਗਾੜੀ ਹੁੰਦੇ ਆ ਚਗਾਠੇ ਹੁੰਨੇ ਹੁੰਦੇ
ਪਰ ਇੱਕ ਗੱਲ ਵੇਖਿਓ ਕਿੱਡੇ ਚਗਾਠੇ ਉਦੋਂ ਵੱਡੇ ਸੀ ਨਾ ਹੈ ਹੀ ਨਹੀਂ ਹੁਣ ਚਗਾਠੇ ਉੱਡਦੇ ਮਸਲਾਂ ਜਿਹੇ ਵਾਲੇ।
ਆ ਚਗਾਠਾ ਹੀ ਆ ਹੈਪੀ ਦਾ ਵੇਲਾ।
ਹਾਂ
ਚਗਾਠੇ ਹੁਣ ਕਿੱਥੇ
ਪਹਿਲੇ ਪੱਪੂ ਦਾ ਗਾਣਾ ਚਮਿੰਡੇ ਵਾਲਾ ਹੁੰਦਾ।
ਓਡੇ ਨਹੀਂ ਆ।
ਹੂੰ ਆ
ਜਿਹਨੂੰ ਰਲਣਾ ਵਾਂ ਜਾਂਦੇ। ਉਹ ਨਹੀਂ ਭੱਜਦਾ ਹੁੰਦਾ ਬੰਦੇ।
ਹੁਣ ਕਬੱਡੀ ਹੋਰ ਗਾਂ ਗਾਂ ਪਤਾ ਨਹੀਂ ਕੀ ਹੋਣਾ ਹੈ ਉਹ ਚੱਲ ਗਿਆ ਤਾਊ ਤਾਊ ਕਿੱਡਾ ਹੈ?
ਡੀਏਵੀ ਦੇ ਜਾਫੀ ਵੇਖੇ ਹੁੰਦੇ ਉਹ ਕਿੱਡੇ ਲੰਮੇ ਲੰਮੇ ਛੀਤੇ ਹੋਣੀ ਉਹ ਦੂਜੇ ਉਹ ਹੈਨਾ ਕੀਪੇ ਦਾ ਭਰਾ ਉਹ ਸਾਰੇ ਹੀ ਕਿੱਡੇ ਕਿੱਡੇ ਤਾਊ ਵੇਲਾ ਕਿੱਡੇ ਕਿੱਡੇ ਉਹਦੇ ਫਿਰ ਗੁਰਵਿੰਦਰ ਕਾਲਵਾ ਵਾਲਾ ਵੇਖ
ਤਾਊ ਵੀ ਤਾਊ ਤਾਊ ਭਲਾ ਕਿੱਦਾਂ ਫੜਦਾ ਬੰਦਾ ਕੁੱਖ ਨਹੀਂ ਕਰਦਾ। ਅਗਲੇ ਬੰਨੇ ਫੜ ਕੇ ਤੇ ਬਾਹਾਂ ਐ ਕਰਕੇ ਤੇ ਐ ਕਰ ਦਿੰਦਾ ਬਾਹਾਂ ਨੂੰ।
ਗੁਰਿੰਦਰ ਕਾਲਵਾ ਵਾਲਾ ਆ ਮੀਰੀ ਪੀਰੀ ਦੇ ਵੇਖਿਆ ਜਾਫੀ?
ਐ ਤਾਂ ਚੁੱਕ ਦਿੰਦਾ ਬਾਹਾਂ ਪਾ ਕੇ ਚੱਲ ਜੱਫਾ ਆਹੋ ਸਾਰੇ ਤੱਕ
ਜੋਬਨ ਸਾਰੇ ਹੀ ਤਗੜੇ 6 ਫੁੱਟ ਤੋਂ ਸਾਰੇ ਹੀ ਬਾਬੇ
ਇਹਦਾ ਕੀ ਕਾਰਨ ਹੈ ਸ਼ੰਕਰ ਹੁਣ ਕਿਉਂ ਕਬੱਡੀ ਪਲੇਅਰ ਤੋਂ ਛੋਟੇ ਰਹਿ ਗਏ?
ਓਡੀਆਂ ਖੁਰਾਕਾਂ ਵਾਲੇ ਵੀ ਗਾਂਹ ਨਹੀਂ ਆਏ ਮੁੰਡੇ ਉੱਠੇ ਉੱਠੇ ਨਹੀਂ ਹੈਗਾ। ਹੁਣ ਤੇ ਆਈਲੈਟਸ ਚੱਲ ਪਈ ਉਹਦੇ ਵਿੱਚ ਚੱਲ ਠਾ ਬਾਹਰ। ਉਹ 'ਚ ਚੱਲ ਚੁਲ ਜਾਂਦੇ
ਆਵੇ ਚੱਲਿਆ ਮੁੰਡਾ ਬਾਹਰ
ਆਹੋ ਇਹ ਵੀ ਚੱਲਿਆ ਕਿ ਬਸ
ਅਜੇ ਆਪਣੇ ਮਾਝੇ ਦੇ ਫਿਰ ਵੀ ਹੈਗੇ ਜਿੱਦਾਂ ਅੰਬਾ ਫਿਰ ਵੀ ਉਹ ਚ ਐ ਚਗਾਠ ਦੀ ਵੱਡੀ ਢਿੱਡ ਢੁੱਡ ਚੱਲੋ ਜਾਂ ਕਿੱਦਾਂ
ਘਾਟ ਹੈ
ਇਹ ਬਾਅਦ ਚਲੇ ਗਿਆ ਬਸ
ਸੋਸ਼ਲ ਪਿੰਡ ਹੈ ਨਾ ਜਿਹੜਾ ਸੋਸ਼ਲ ਪਿੰਡ ਉਹਦੀ ਬਖਸ਼ ਹੈਗੀ ਹੈ ਪਲੇਅਰ ਕੋਈ ਨਾ ਕੋਈ ਉੱਠਦਾ।
ਅੱਛਾ ਹਾਂ
ਪਹਿਲੋਂ ਤਾਬਾ ਹੀ ਹੁਣ ਇਹ ਉੱਠ ਪਿਆ ਕੋਈ ਨਾ ਕੋਈ ਫੇਰ ਉੱਠ ਪਊ ਮਗਰ
ਕਾਹਦੇ ਚੰਗੀ ਖੇਡੀ ਕਬੱਡੀ
ਨਹੀਂ ਤਾਬੇ ਵਰਗਾ ਪਲੇਅਰ ਕੌਣ ਹੈ? ਵਧੀਆ ਹੈ ਹਾਂ ਵਧੀਆ ਸਮਾਂ ਸਮਾਂ ਸਮਰੱਥ ਆ।
ਕੁਲਜੀਤ ਵੀ।
ਚੱਲਿਓ ਹਾਂਜੀ ਹਾਂਜੀ ਹਾਂਜੀ।
ਆ ਦੇ ਦਈਏ ਨਾਮ ਨੂੰ ਆਪਾਂ ਨੂੰ ਚੱਲੂਗੀ ਕਰਾਂ ਸੈਂਡ ਬੁੱਟੇ ਨੂੰ ਫਿਰ।
ਹਾਂ ਦੇ ਦੋ ਦੇ ਦਿਓ। ਅੱਛਾ ਹਾਂ ਹਾਂ।
ਤਾੜੀਆਂ ਸਾਰੇ ਖਿਡਾਰੀਆਂ ਦੇ ਲਈ ਜਥੇਦਾਰ ਬਾਬਾ ਨਛੱਤਰ ਸਿੰਘ ਜੀ ਦਾ ਵਿਸ਼ੇਸ਼ ਮਾਨ ਸਨਮਾਨ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਭਾਈ ਲਖੀਆ ਜੀਆਂ ਦੇ ਵਜ਼ੀਰ ਜਿਹੜਾ ਸਰਬੱਤ ਦਾ ਭਲਾ ਮੰਗਦੇ ਅਰਦਾਸ ਦੇ ਵਿੱਚ। ਤਾੜੀਆਂ ਮਾਰ ਦੇ ਜ਼ੋਰਦਾਰ। ਸ਼ੁਰੂਆਤ ਹੋਣ ਲੱਗੀ ਹੈ। ਇਧਰਲੀ ਸਾਈਡ ਫਤਿਹਪੁਰੀਆ ਕੁਲਵੀਰ ਸੰਧੂ ਉਹਨਾਂ ਦਾ ਚਹੇਤਾ ਹੈ ਔਰ ਮਹਾਂਪੁਰਸ਼ਾਂ ਦੇ ਮੁਬਾਰਕ ਹੱਥਾਂ ਦੇ ਨਾਲ ਵੱਡੀ ਸ਼ੁਰੂਆਤ ਕਰ ਕਰਦਾ ਵੀ ਹੈ। ਇਹ ਕਹਿੰਦੇ ਜਿੱਥੇ ਜਾਂਦਾ ਤੇ ਆਪਣਾ ਕੰਮ ਕਰਦਾ ਵੀ ਹੈ, ਇਹ ਗੱਜਦਾ ਵੀ ਹੈ, ਇਹ ਵਰਦਾ ਵੀ ਹੈ। ਲਓ ਗੱਜਣ ਏ ਪੰਡਾਲੇ ਵਾਲਾ ਆ ਵੀ ਨਿਊਜ਼ੀਲੈਂਡ ਖੇਡ ਆਇਆ। ਲਓ ਟੱਕਰ ਪਰ ਆ ਮੁੰਡੇ ਨੇ ਇੰਗਲੈਂਡ ਦਾ ਸੀਜ਼ਨ ਨਚਾਇਆ ਆ ਗੱਜਣ ਨੇ ਇੱਕ ਦਾ ਵਾਧਾ ਕਰ ਦਿੱਤਾ। ਕੌਣ ਆ ਗਿਆ? ਗੱਜਣ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ
ਆਓ ਗੱਜਣ ਦੇ ਲਈ ਤਾੜੀਆਂ ਮਾਰ ਦਿਓ ਇੰਗਲੈਂਡ ਖੇਡਿਆ ਮੁੰਡਾ ਮੇਰੇ ਮਿੱਤਰੋ ਯੂਰਪ ਖੇਡਿਆ ਖੇਡ ਕਬੱਡੀ ਵੱਡੀ ਆ ਟੱਕਰ ਸਿਰੇ ਦੀ। ਉਧਰ ਸਰਦਾਰ ਮਿਹਰ ਸਿੰਘ ਜੀ ਸਰਪੰਚ ਭੂਰਾ ਸਰਦਾਰ ਕੇਹਰ ਸਿੰਘ।
ਇਹ ਕਹਿੰਦੇ ਕਬੱਡੀ ਦਾ ਜਹਾਜ਼ ਖਵਾਵਾ ਹੈ ਤੇ ਜਦੋਂ ਵਿਦੇਸ਼ ਦੇ ਵਿੱਚ ਆ ਨੌਜਵਾਨ ਕਬੱਡੀਆਂ ਪਾਉਂਦਾ ਤੇ ਪ੍ਰੋਫੈਸਰ ਸਾਹਮਣੇ ਬੋਲਦੇ ਨੇ ਇਹ ਜਹਾਜ਼ ਨਹੀਂ ਇਹ ਜੰਬੋ ਜਹਾਜ਼ ਹੈ ਇਹ ਜਹਾਜ਼ ਨਹੀਂ ਧਾਲੀਵਾਲ ਸਾਹਿਬ ਇਹ ਜੰਬੋ ਜਹਾਜ਼ ਹੈ ਵੀ ਪੈਣ ਜਾ ਰਹੀ ਹੈ ਔਰ ਰਣਜੀਤ ਸਿੰਘ ਸਾਡੇ ਗਿੱਲ ਟਰੈਕਿੰਗ ਵਾਲੇ ਭਰਾ ਨੇ ਲਾਈ ਹੈ ਮਾਇਆ ਪਰ ਜਹਾਜ਼ ਬਣਦੇ ਆ।
ਜੰਬੋ ਜਹਾਜ਼ ਹਾਂ ਸ਼ੰਕਰਾ ਬਣਾ ਦੇ ਜਹਾਜ਼ ਕਰਦੇ ਮਾਝੇ ਵਾਲੇ ਖੁਸ਼ਾ ਬਾਰਡਰ ਬੈਲਟਾਂ 'ਚ ਖੁਸ਼ ਕਰਦੇ।
ਸਰਦਾਰ ਚੰਦਰ ਸਿੰਘ ਜੀ ਫੌਜੀ ਸਾਹਿਬ ਦੇ ਪਰਿਵਾਰ ਦਾ ਮੈਂ ਧੰਨਵਾਦ ਕਰਾਂਗਾ ਮੇਰੇ ਰਿਸ਼ਤੇਦਾਰਾਂ ਦਾ ਦੋਸਤਾਂ ਮਿੱਤਰਾਂ ਦਾ ਸਾਡਾ ਰਣਜੀਤ ਗਿੱਲ ਸਾਡੇ ਟਰੱਕਿੰਗ ਕੈਨੇਡਾ ਵਾਲਿਆਂ ਨੇ।
ਪਿੰਡ ਆ ਕੇ ਅੱਜ ਦੇ ਦਿਨ ਤੇ ਬਹੁਤ ਵੱਡੇ ਮੱਲ ਖੜਾਏ ਆ ਮੈਂ ਸਤਿਕਾਰ ਕਰਾਂਗਾ ਜਗਪ੍ਰੀਤ ਚੀਮਾ ਜਰਨੈਲ ਸਾਡਾ ਵੀਰ ਸੁਖਪਾਲ ਸਿੰਘ ਜੀ ਏਕਜੋਤ ਬਰਾੜ ਤੇ ਯਾਦਵੀਰ ਚਮਕੌਰ ਗਿੱਲ ਤੇ ਬਿੱਟੂ ਆਲਫ ਤੇ ਰਣਜੀਤ ਗਿੱਲ ਦੇ ਸਾਰੇ ਦੋਸਤਾਂ ਮਿੱਤਰਾਂ ਦਾ ਰਣਜੀਤ ਗਿੱਲ ਵੱਲੋਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਨਗਰ ਭੂਰੇ ਕਰੀਮਪੁਰੇ ਵੱਲੋਂ ਜਿੰਨੇ ਵੀ ਸੰਗਤਾਂ ਜਿੰਨੇ ਵੀ ਵੱਡਾ ਅੱਜ ਦੇ ਸਤਿਕਾਰ ਇੱਕ ਬਹੁਤ ਬਹੁਤ ਧੰਨਵਾਦ ਜੀ। ਜੇ ਆਪਾਂ ਹੋਲਡ ਨੰਬਰ 14 ਸਾਹਿਬ ਨੂੰ ਦਿੰਦੇ ਆ ਤਾਂ ਵੀ ਅੱਧੇ ਨੰਬਰ ਤੇ ਜਿਹੜੀ ਟੀਮ ਆ ਫਰੰਦੀਪੁਰ ਦੀ ਜਿੱਤਦੀ ਹੈ। ਇਹ ਦੋਵੇਂ ਟੀਮਾਂ ਮੇਰੀਆਂ ਸਤਿਕਾਰਯੋਗ ਵੀਰ ਨੇ ਕਿਰਪਾ ਕਰਕੇ ਨੋਟ ਕਰਿਓ। 41 ਨੰਬਰ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ kabbadi ਕਲੱਬ ਚੋਹਲਾ ਸਾਹਿਬ ਦੇ ਤੇ 43.5 ਨੰਬਰ ਹੈ ਫਰੰਦੀਪੁਰ ਦੀ ਟੀਮ ਦੇ ਬਹਾਦਰ ਬਾਬਾ ਵਿਕਰਮ ਸਾਹਿਬ kabbadi ਕਲੱਬ ਫਰੰਦੀਪੁਰ। ਉਧਰ ਸਾਡਾ ਵੀ ਮੈਂ ਮੈਂ ਤੁਹਾਡੀ ਦੋਵਾਂ ਟੀਮਾਂ ਦਾ।